ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਿਲਾ ਪੰਜਵਾਂ। ਹਿਰਦੈ ਨਾਮ ਵਸਾਇਹੁ, ਘਰ ਬੈਠੇ ਗੁਰੂ ਧਿਆਇਹੁ। ਹਿਰਦੈ ਨਾਮ ਵਸਾਇਹੁ, ਘਰ ਬੈਠੇ ਗੁਰੂ ਧਿਆਇਹੁ। ਗੁਰ ਪੂਰੈ ਸੱਚ ਕਹਿਆ, ਸੋ ਸੁਖ ਸਾਚਾ ਲਹਿਆ। ਆਪਣਾ ਹੋਇਓ ਗੁਰ ਮਿਹਰਬਾਨਾ, ਆਨੰਦ ਸੂਖ ਕਲਿਆਣ ਮੰਗਲ ਸਿਉ। ਘਰ ਆਏ ਕਰ ਇਸ਼ਨਾਨਾ। ਰਹਾਉ। ਸਾਚੀ ਗੁਰ ਵਡਿਆਈ, ਤਾ ਕੀ ਕੀਮਤ ਕਹਿਣ ਨ ਜਾਈ। ਸਿਰ ਸ਼ਾਹ ਪਾਤਸ਼ਾਹ, ਗੁਰ ਭੇਟਤ ਮਨ ਉਮਾਹਾ। ਸਗਲ ਪਰਾਛਤ ਲਾਥੇ, ਮਿਲ ਸਾਧ ਸੰਗਤ ਕੈ ਸਾਥੀ। ਗੁਣ ਨਿਧਾਨ ਹਰ ਨਾਮਾ, ਜਪ ਪੂਰਨ ਹੋਏ ਕਾਮਾ। ਗੁਰ ਕੀਨੋ ਮੁਕਤ ਦੁਆਰਾ, ਸਭ ਸ੍ਰਿਸ਼ਟ ਕਰੈ ਜੈਕਾਰਾ। ਨਾਨਕ ਪ੍ਰਭ ਮੇਰੇ ਸਾਥੀ, ਜਨਮ ਮਰਨ ਭੈ ਲਾਥੀ।
ਨਾਨਕ ਪ੍ਰਭ ਮੇਰੇ ਸਾਥੀ, ਜਨਮ ਮਰਨ ਪੈ ਲਾਥੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਪਿਆਰ ਵਾਲੇ ਸਤਸੰਗੀ ਜਨੋਂ ਵਡਭਾਗੇ ਹੋ। ਸਤਿਗੁਰਾਂ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਨਿਤਾ ਪ੍ਰਤੀ ਦੀ ਤਰ੍ਹਾਂ ਪਾਵਨ ਮੁੱਖ ਵਾਕ ਰਾਹੀਂ ਸ਼ੁਭ ਗੁਣਾਂ ਦੀ ਪ੍ਰਾਪਤੀ ਕਰਨ ਦਾ ਸੁਭਾਗਾ ਸਮਾਂ ਸਤਿਗੁਰੂ ਜੀ ਨੇ ਬਖਸ਼ਿਆ ਹੈ। ਅੱਜ ਦਾ ਪਾਵਨ ਪਵਿੱਤਰ ਬਚਨ ਸੋਰਠ ਰਾਗ ਦੇ ਅੰਦਰ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੁਆਰਾ ਉਚਾਰਨ ਕੀਤਾ ਹੋਇਆ ਪਾਵਨ ਪਵਿੱਤਰ ਅੰਗ 621 ਤੇ ਸੁਸ਼ੋਭਿਤ ਹੈ। ਇਸ ਪਾਵਨ ਪਵਿੱਤਰ ਬਚਨ ਦੇ ਰਾਹੀਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜੋ ਤੱਤ ਸਾਨੂੰ ਬਖਸ਼ਿਆ ਹੈ ਕਿ ਜਿਨ੍ਹਾਂ ਤੇ ਗੁਰੂ ਮਿਹਰਬਾਨ ਹੋ ਜਾਂਦਾ ਹੈ, ਗੁਰੂ ਦੀ ਕਿਰਪਾ ਦਾ ਸਦਕਾ ਫਿਰ ਉਹ ਆਪਣੇ ਮਨ ਨੂੰ ਪਵਿੱਤਰ ਕਰਕੇ ਆਪਣੇ ਹਿਰਦੇ ਘਰ ਦੇ ਵਿੱਚ ਟਿਕ ਕੇ ਆਨੰਦ ਵਿੱਚ, ਖੁਸ਼ੀਆਂ ਵਿੱਚ ਆਪਣੇ ਆਪ ਨੂੰ ਜਿਹੜਾ ਹੈ ਉਹ ਰੱਖਦੇ ਨੇ ਹਰ ਵਕਤ। ਆਓ ਸਤਿਗੁਰੂ ਜੀ ਨੇ ਜੋ ਸਮੁੱਚੇ ਸ਼ਬਦ ਦੇ ਵਿੱਚ ਕਿਰਪਾ ਕੀਤੀ ਹੈ, ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ ਅਦਬ ਸਹਿਤ ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਦਰ ਤੋਂ ਜੁੜ ਕੇ ਜਦੋਂ ਅਸੀਂ ਪੁਕਾਰ ਕਰਾਂਗੇ, ਗੁਰੂ ਕੇ ਪਿਆਰਿਆਂ ਦੇ ਪਾਵਨ ਜਿਹੜੇ ਕਹਿ ਲਓ ਕਿ ਜੀਵਨ ਨੇ ਇਤਿਹਾਸ ਵਿੱਚ, ਉਹਨਾਂ ਤੋਂ ਬੜਾ ਕੁਝ ਸਿੱਖਣ ਦਾ ਸਾਨੂੰ ਜਿਹੜਾ ਹੈ ਯਤਨ ਵੀ ਕਰਨਾ ਚਾਹੀਦਾ ਤੇ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਹੈ। ਭਾਈ ਮਨਸੁਖ ਜਦੋਂ ਸ਼ਿੰਗਲਾ ਦੀਪ ਦੇ ਰਾਜੇ ਨੂੰ ਮਿਲਦਾ ਹੈ, ਸੁਭਾਵਕ ਹੈ ਰਾਜ ਭਾਗ ਬਹੁਤ ਵੱਡਾ ਹੈ। ਜੀਵਨ ਵੇਖਦਿਆਂ ਸਾਰ ਹੀ ਅੰਦਰ ਤਬਦੀਲੀ ਆਈ ਹੈ ਤੇ ਮਨ ਦੇ ਵਿੱਚ ਤਾਂਘ ਉੱਠੀ ਕਿ ਮੈਂ ਵੀ ਉਹ ਗੁਰੂ ਧਾਰਨ ਕਰਨਾ ਹੈ ਜਿਸ ਗੁਰੂ ਨੇ ਤੁਹਾਡੇ ਇਸ ਜੀਵਨ ਨੂੰ ਪਵਿੱਤਰ ਬਣਾਇਆ ਹੈ। ਇਹਦਾ ਭਾਵ ਕਿ ਭਾਈ ਮਨਸੁਖ ਦਾ ਜੀਵਨ ਅਸਲ ਦੇ ਵਿੱਚ ਕੈਸਾ ਹੋਏਗਾ, ਜਿਨ੍ਹਾਂ ਦੀ ਉੱਠਣੀ ਬੈਠਣੀ ਬੋਲ ਚਾਲ ਇਤਿਆਦਿਕ ਵੇਖ ਕੇ ਇੱਕ ਰਿਆਸਤ ਦਾ ਕਹਿ ਲਓ ਜਾਂ ਫਿਰ ਇੱਕ ਉਸ ਸ਼ਿੰਗਲਾ ਦੀਪ ਜਿਹਨੂੰ ਸ਼੍ਰੀਲੰਕਾ ਕਹਿੰਦੇ ਆ, ਉਹਦਾ ਰਾਜਾ ਇੱਕ ਮਨੁੱਖ ਨੂੰ ਵੇਖ ਕੇ ਤਬਦੀਲ ਹੋ ਜਾਂਦਾ ਹੈ। ਇਹਦਾ ਭਾਵ ਕਿ ਬੜੇ ਗੁਣ ਹੋਣਗੇ ਉਹਦੇ ਅੰਦਰ। ਤੇ ਅੱਗਿਓਂ ਗੁਰੂ ਕਾ ਪਿਆਰਾ ਕਹਿਣ ਲੱਗਾ, ਮੇਰਾ ਤੇ ਗੁਰੂ ਐਸਾ ਹੈ, ਅੰਦਰ ਤੋਂ ਜੁੜ ਕੇ ਜੇਕਰ ਤੁਸੀਂ ਪੁਕਾਰ ਕਰੋਗੇ ਤੇ ਤੁਹਾਨੂੰ ਇੱਥੇ ਹੀ ਦਰਸ਼ਨ ਹੋ ਜਾਣਗੇ। ਤੇ ਅੱਗਿਓਂ ਉਹ ਰਾਜਾ ਸ਼ਿਵਨਾਭ ਕਹਿੰਦਾ ਕਿ ਮੈਨੂੰ ਜਾਣ ਦੀ ਲੋੜ ਤੇ ਨਹੀਂ, ਮੈਂ ਤੇ ਇਹ ਕਹਿਣਾ ਹੈ ਰਾਜ ਭਾਗ ਛੱਡ ਕੇ ਤੇ ਮੈਂ ਤੇਰੇ ਨਾਲ ਚੱਲਦਾ, ਮੈਨੂੰ ਦਰਸ਼ਨ ਤੇ ਹੋਣ ਉਸ ਸ਼ਖਸੀਅਤ ਦੇ ਜਿਹਦਾ ਸਿੱਖ ਐਸਾ ਹੈ। ਅਗਲੇ ਨੂੰ ਵੀ ਭਰੋਸਾ ਹੈ ਆਪਣੇ ਗੁਰੂ ਤੇ, ਸ਼ਾਇਦ ਸਾਨੂੰ ਉਹਨਾਂ ਨਾ ਹੋਵੇ, ਹੈ ਤੇ ਸਾਡਾ ਵੀ ਗੁਰੂ ਹੈ। ਤੇ ਇੰਨੀ ਅਸੀਂ ਨਾ ਦ੍ਰਿੜਤਾ ਆਪਣੇ ਅੰਦਰ ਲੈ ਕੇ ਆ ਸਕੇ ਹਾਂ ਤੇ ਨਾ ਹੀ ਅਸੀਂ ਦੂਜਿਆਂ ਦੇ ਅੰਦਰ ਸ਼ਰਧਾ ਪੈਦਾ ਕਰ ਸਕੇ ਹਾਂ ਕਿ ਸਾਡਾ ਗੁਰੂ ਐਸਾ ਹੈ ਕਿ ਉਹਨੂੰ ਅੰਦਰ ਤੋਂ ਜੁੜ ਕੇ ਪੁਕਾਰ ਕਰੋਗੇ ਤੇ ਉਹ ਹਾਜ਼ਰ ਹੋਏਗਾ, ਸਾਨੂੰ ਦਰਸ਼ਨ ਖੁਦ ਦੇਵੇਗਾ। ਤੇ ਅਸੀਂ ਇਸ ਗੱਲ ਨੂੰ ਖੁਦ ਆਪਣੇ ਅੰਦਰ ਮਹਿਸੂਸ ਕਰ ਸਕਦੇ ਹਾਂ ਕਿੰਨਾ ਕੁ ਭਰੋਸਾ ਹੈ ਸਾਨੂੰ ਆਪਣੇ ਗੁਰੂ ਤੇ।
ਸਿਮਰਨ ਕਰਨ ਲੱਗ ਪਿਆ। ਮੁਖ ਚੋਂ ਬਸ ਇਹੋ ਹੀ ਕਹਿੰਦਾ ਹੈ, ਧੰਨ ਗੁਰੂ ਨਾਨਕ। ਨਾ ਉਹਨੇ ਕੋਈ ਤਸਵੀਰ ਵੇਖੀ ਹੈ, ਨਾ ਅੱਜ ਤੱਕ ਦਰਸ਼ਨ ਕੀਤੇ ਨੇ, ਕੁਛ ਵੀ ਨਹੀਂ। ਕੇਵਲ ਭਾਈ ਮਨਸੁਖ ਨੇ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਦਿੱਤਾ ਹੈ ਕਿ ਆ ਜਪ ਤੇ ਅੰਦਰ ਤੋਂ ਜੁੜ ਕੇ ਗੁਰੂ ਨਾਨਕ ਸਾਹਿਬ ਜੀ ਨੂੰ ਯਾਦ ਕਰ, ਉਹ ਇੱਕ ਨਾ ਇੱਕ ਦਿਨ ਜ਼ਰੂਰ ਆ ਜਾਣਗੇ। ਮੈਂ ਸੰਖੇਪ ਵਿੱਚ ਬੇਨਤੀ ਕਰਾਂ, ਲੋਕਾਂ ਨੂੰ ਪਤਾ ਲੱਗਾ ਜਿਹੜੇ ਲੁੱਟਣ ਵਾਲੇ ਸੀ, ਕਦੀ ਕੋਈ ਆ ਰਿਹਾ ਗੁਰੂ ਨਾਨਕ ਦਾ ਰੂਪ ਲੈ ਕੇ, ਕਦੀ ਕੋਈ ਆ ਰਿਹਾ, ਕਿਉਂਕਿ ਵੇਖਿਆ ਤੇ ਨਹੀਂ, ਇਸ ਚੀਜ਼ ਦਾ ਉਹ ਫਾਇਦਾ ਉਠਾ ਰਹੇ। ਅਗਲਾ ਵੀ ਦੁਖੀ ਹੋ ਗਿਆ ਕਿ ਅਸਲ ਦੇ ਵਿੱਚ ਇਹ ਤੇ ਹਰ ਕੋਈ ਦੂਜੇ ਦਿਨ ਜਿਹੜਾ ਤੁਰਿਆ ਆ ਰਿਹਾ, ਉਹਨੇ ਪਰਖ ਰੱਖ ਦਿੱਤੀ। ਸੁੰਦਰ ਇਸਤਰੀਆਂ ਭੇਜਦਾ ਤੇ ਉਹਦੇ ਕਹਿ ਲਓ ਕਿ ਉਹਨਾਂ ਇਸਤਰੀਆਂ ਦੇ ਰੂਪ ਨੂੰ ਵੇਖ ਕੇ, ਨ੍ਰਿਤ ਨੂੰ ਵੇਖ ਕੇ ਜਿਹੜਾ ਵੀ ਆਉਂਦਾ ਉਹ ਮੋਹਿਤ ਹੁੰਦਾ। ਰਾਜਾ ਸਮਝ ਜਾਂਦਾ ਕਿ ਇਹ ਗੁਰੂ ਨਾਨਕ ਸਾਹਿਬ ਜੀ ਨਹੀਂ ਹੋ ਸਕਦੇ। ਤੇ ਜਦੋਂ ਸੱਚੀ ਗੁਰੂ ਨਾਨਕ ਸਾਹਿਬ ਜੀ ਆ ਗਏ, ਇਸਤਰੀਆਂ ਉਹਨੇ ਉਸ ਦਿਨ ਵੀ ਭੇਜੀਆਂ, ਉਹਨਾਂ ਨ੍ਰਿਤ ਕਰਨ ਲੱਗੀਆਂ ਨੇ ਉਹ ਇਸਤਰੀਆਂ। ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਧੀਓ ਇਹ ਚੰਗੀ ਗੱਲ ਨਹੀਂ, ਇਹ ਨੱਚਣਾ ਚੰਗੀ ਗੱਲ ਨਹੀਂ, ਰੱਬ ਰੱਬ ਕਰਿਆ ਕਰੋ ਜਾ ਕੇ। ਸਤਿਗੁਰੂ ਜੀ ਨੇ ਉੱਥੇ ਵਰਜ ਦਿੱਤਾ ਕਿ ਤੁਸੀਂ ਮੇਰੀ ਧੀਆਂ ਸਮਾਨ ਹੋ ਤੇ ਮੈਂ ਪਿਤਾ, ਤੇ ਪਿਤਾ ਦੇ ਸਾਹਮਣੇ ਧੀਆਂ ਦਾ ਨੱਚਣਾ ਚੰਗਾ ਲੱਗਦਾ? ਤੇ ਇਹ ਬਹੁਤ ਵੱਡੀ ਸਿੱਖਿਆ ਹੈ ਇੱਕ ਪ੍ਰਕਾਰ। ਸਾਡਾ ਤੇ ਕੰਮ ਹੀ ਨਹੀਂ ਚੱਲਦਾ ਅੱਜ ਕੱਲ੍ਹ। ਜਿੰਨਾ ਚਿਰ ਅਸੀਂ ਨੱਚੀਏ ਟੱਪੀਏ ਨਾ, ਓਨਾ ਚਿਰ ਕੰਮ ਹੀ ਨਹੀਂ ਚੱਲਦਾ ਸਾਡਾ। ਖੁਸ਼ੀ ਕਹਿੰਦੇ ਜ਼ਾਹਰ ਤਾਂ ਹੀ ਹੁੰਦੀ ਹੈ ਜੇਕਰ ਨੱਚਣ ਟੱਪਣ ਵਾਲਾ ਕੰਮ ਹੋਵੇ, ਉੱਦਾਂ ਖੁਸ਼ੀ ਕੋਈ ਨਹੀਂ। ਸਤਿਗੁਰੂ ਜੀ ਨੇ ਵਰਜ ਦਿੱਤਾ। ਉਹਨਾਂ ਕਿਹਾ ਕਿ ਜਾਓ, ਜਿਨ੍ਹਾਂ ਦੇ ਦਰਸ਼ਨ ਕਰਨੇ ਆ ਤੁਸੀਂ ਉਡੀਕ ਕਰ ਰਹੇ ਸੀ, ਉਹ ਆ ਗਏ। ਅਗਲੀਆਂ ਵੀ ਸਮਝ ਗਈਆਂ।
ਮਾਲਕ ਦੇ ਦਰਸ਼ਨ ਕੀਤੇ ਨੇ। ਕਿਉਂਕਿ ਸਾਖੀ ਆਪਾਂ ਜਿਹੜਾ ਬਾਰ-ਬਾਰ ਦ੍ਰਿੜ ਕਰੀਦੀ ਆ, ਪਰ ਇੱਕ ਸਾਖੀ ਵਿੱਚੋਂ ਕਈ ਸਿੱਖਿਆਵਾਂ ਨਿਕਲਦੀਆਂ ਨੇ। ਕਈ ਵਾਰ ਸਰਵਣ ਵੀ ਕੀਤੀ ਆ। ਆਪਾਂ ਕਿਸ ਨਜ਼ਰੀਏ ਨਾਲ ਉਸ ਸਾਖੀ ਨੂੰ ਵੇਖ ਰਹੇ ਹਾਂ, ਕਿਹੜੀ ਸਿੱਖਿਆ ਲੈਣ ਵਾਸਤੇ ਵੇਖ ਰਹੇ ਹਾਂ, ਸਾਡਾ ਧਿਆਨ ਉਧਰ ਹੋਣਾ ਚਾਹੀਦਾ ਹੈ। ਇਹ ਨਹੀਂ ਕਿ ਆਪਾਂ ਕਹੀਏ ਕਿ ਸਾਖੀ ਤੇ ਕਈ ਵਾਰਾਂ ਸੁਣੀ ਹੈ ਜੀ, ਇਹਦੇ ਵਿੱਚੋਂ ਇੱਕ ਨਹੀਂ ਭਾਵੇਂ 100 ਸਿੱਖਿਆਵਾਂ ਕੱਢ ਲਓ, ਇੰਨੀ ਕੁ ਸਾਖੀ ਦੇ ਵਿੱਚੋਂ ਬੜੀਆਂ ਸਿੱਖਿਆਵਾਂ ਨੇ। ਤੁਸੀਂ ਕਿਸ ਐਂਗਲ ਤੋਂ ਵੇਖ ਰਹੇ ਹੋ ਸਾਖੀ? ਮੇਰਾ ਭਾਵ ਤੇ ਇਹ ਹੈ ਕਿ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਹੀ ਇੰਨਾ ਬਰਕਤਮਈ ਹੈ, ਜਿਹੜਾ ਵੀ ਸਿੱਖ ਜਾਂ ਸ਼ਰਧਾਲੂ, ਭਾਵੇਂ ਰਾਜਾ ਹੋਵੇ, ਗਰੀਬ ਹੋਵੇ, ਕੋਈ ਵੀ ਹੈ। ਇੱਧਰ ਰਾਜਾ ਸ਼ਿਵਨਾਭ ਹੈ, ਇੱਕ ਪਾਸੇ ਭਾਈ ਲਾਲੋ ਹੈ, ਝੁੱਗੀ ਝੋਪੜੀ ਵਿੱਚ ਰਹਿਣ ਵਾਲਾ। ਅੰਦਰ ਤੋਂ ਪੁਕਾਰ ਜੁੜ ਕੇ ਜਦੋਂ ਹੋਏਗੀ, ਸਤਿਗੁਰੂ ਜੀ ਉੱਥੇ ਪਹੁੰਚਣਗੇ ਜ਼ਰੂਰ। ਤੇ ਕਿੰਨਾ ਅਟੁੱਟ ਮੈਂ ਕਹਿੰਦਾ ਵਿਸ਼ਵਾਸ ਹੋਏਗਾ ਅਗਲੇ ਅੰਦਰ ਕਿ ਇੱਕ ਸਿੱਖ ਕਹਿ ਗਿਆ ਤੂੰ ਪੁਕਾਰ ਕਰ, ਗੁਰੂ ਜ਼ਰੂਰ ਆਏਗਾ। ਅਗਲਾ ਵੀ ਕਹਿੰਦਾ ਠੀਕ ਹੈ, ਮੈਂ ਪੁਕਾਰ ਕਰਦਾ, ਤੇਰੇ ਭਰੋਸੇ ਤੇ ਮੈਂ ਜਿਹੜਾ ਪੁਕਾਰ ਕਰਾਂਗਾ, ਤੂੰ ਇਹ ਭਰੋਸਾ ਦ੍ਰਿੜ ਕਰਵਾ ਕੇ ਚੱਲਿਆ ਹੈ ਕਿ ਗੁਰੂ ਨਾਨਕ ਇੱਕ ਦਿਨ ਜ਼ਰੂਰ ਆਏਗਾ। ਤੇ ਐਸਾ ਭਰੋਸਾ ਕੀ ਗੁਰੂ ਤੋੜਦਾ ਸਾਡਾ? ਨਹੀਂ ਤੋੜੇਗਾ। ਪਰ ਜਦੋਂ ਅਸੀਂ ਅੰਦਰ ਤੋਂ ਡਾਵਾਂ ਡੋਲ ਹੋ ਰਹੇ ਹਾਂ, ਤੇ ਫਿਰ ਗੁਰੂ ਵੀ ਕਹਿੰਦਾ ਹੈ ਕਿ ਤੂੰ ਤੇ ਅੰਦਰ ਤੋਂ ਜੁੜਿਆ ਹੀ ਨਹੀਂ ਅਜੇ ਤੱਕ, ਭਰੋਸਾ ਹੀ ਨਹੀਂ ਬੱਝਾ ਤੈਨੂੰ। ਪੰਜਵੇਂ ਪਾਤਸ਼ਾਹ ਮਹਾਰਾਜ ਇਹੋ ਹੀ ਗੱਲ ਦ੍ਰਿੜ ਕਰਵਾ ਰਹੇ ਨੇ, ਹਿਰਦੈ ਨਾਮ ਵਸਾਏ ਹੋ, ਪਰਮਾਤਮਾ ਦਾ ਨਾਮ ਹਿਰਦੇ ਵਿੱਚ ਵਸਾਈ ਰੱਖੋ। ਇਹ ਨਹੀਂ ਕਿ ਕੰਮ ਕੋਈ ਪਿਆ ਤੇ ਆਪਾਂ ਸਿਮਰ ਲਿਆ, ਕੰਮ ਨਿਕਲ ਗਿਆ ਤੇ ਅਸੀਂ ਭੁੱਲ ਗਏ। ਇਹ ਫਿਤਰਤ ਹੈ ਸੰਸਾਰ ਦੀ। ਕਬੀਰ ਕਾਮ ਪਰੈ ਹਰ ਸਿਮਰਿਐ, ਮੈਂ ਨਹੀਂ ਕਹਿ ਰਿਹਾ, ਰੱਬੀ ਬਾਣੀ ਦਾ ਹੀ ਬਚਨ ਹੈ। ਕੰਮ ਹੈ ਫਿਰ ਅਸੀਂ ਯਾਦ ਕਰਦੇ ਹਾਂ। ਤੇ ਆਪ ਜਿੰਨੇ ਮੇਰੇ ਸਮੇਤ ਬੈਠੇ ਹੋ ਗੁਰੂ ਦਰਬਾਰ ਵਿੱਚ, ਕੋਈ ਕਾਮਨਾ ਤੋਂ ਖਾਲੀ ਨਹੀਂ ਬੈਠਾ। ਹਰ ਕੋਈ ਆਪੋ ਆਪਣੀ ਕਾਮਨਾ ਇੱਛਾ ਲੈ ਕੇ ਇੱਥੇ ਆਇਆ ਹੋਇਆ, ਨਿਸ਼ਕਾਮ ਹੋ ਕੇ ਕੋਈ ਨਹੀਂ ਆਇਆ। ਕੋਈ ਵਿਰਲਾ ਹੈ ਦੁਨੀਆ ਦੇ ਅੰਦਰ ਜੋ ਨਿਸ਼ਕਾਮਤਾ ਦੇ ਵਿੱਚ ਆ ਕੇ ਕਹਿੰਦਾ ਮਾਲਕ ਜੀ ਮੈਂ ਤੇ ਤੇਰੇ ਦਰਸ਼ਨ ਕਰਨ ਆਇਆ, ਬੜਾ ਕੁਛ ਤੂੰ ਦਿੱਤਾ। ਉਹ ਇੱਕ ਵੱਖਰਾ ਵਿਸ਼ਾ ਹੈ, ਇਹ ਵੀ ਬਾਣੀ ਦਾ ਹੀ ਬਚਨ ਹੈ।
ਜਿਸ ਜਨ ਕੋ ਪ੍ਰਭ ਦਰਸ਼ ਪਿਆਸਾ, ਨਾਨਕ ਤਾਕੈ ਬਲ ਬਲ ਜਾਸਾ। ਸੁਖਮਨੀ ਸਾਹਿਬ ਦਾ ਬਚਨ ਹੈ, ਜਿਹਨੂੰ ਪਿਆਸ ਕੇਵਲ ਤਾਂ ਕੇਵਲ ਦਰਸ਼ਨਾਂ ਦੀ ਹੋਏਗੀ, ਪੰਜਵਾਂ ਨਾਨਕ ਕਹਿੰਦਾ ਮੈਂ ਉਤੋਂ ਸਦਕੇ ਜਾਣਾ, ਬਲਿਹਾਰੇ ਜਾਂਦਾ, ਪਰ ਕੋਈ ਵਿਰਲਾ ਇੱਛਾ ਤੋਂ ਰਹਿਤ ਆਉਂਦਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਕਿ ਹਿਰਦੈ ਨਾਮ ਵਸਾਏ ਹੋ, ਆਪਣੇ ਹਿਰਦੇ ਵਿੱਚ ਵਾਹਿਗੁਰੂ ਦਾ ਨਾਮ ਵਸਾਈ ਰੱਖੋ, ਯਾਦ ਕਰਿਆ ਕਰੋ ਰੋਜ਼। ਘਰ ਬੈਠੇ ਗੁਰੂ ਧਿਆਏ ਹੋ। ਹੁਣ ਘਰ ਬੈਠੇ ਦਾ ਭਾਵ ਇਹ ਨਾ ਸਮਝ ਲਿਓ ਘਰੇ ਬੈਠੇ ਹੀ ਆਪਾਂ ਰੱਬ ਨੂੰ ਧਿਆਈ ਜਾਈਏ, ਐਸਾ ਨਹੀਂ। ਘਰ ਬੈਠੇ ਦਾ ਭਾਵ ਇਹ ਹੈ ਕਿ ਆਪਣੇ ਅੰਤਰਾਤਮੇ, ਆ ਜਿਹੜਾ ਮਨ ਭਟਕਦਾ ਹੈ ਨਾ, ਬੈਠੇ ਆਪਾਂ ਸਰੀਰ ਤੌਰ ਤੇ ਇੱਥੇ ਆ, ਖਿਆਲ ਕਦੀ ਘਰੇ ਆ ਕਦੀ ਕਿਤੇ ਗਿਆ ਹੋਇਆ ਹੈ, ਇਹਨੂੰ ਹਾਜ਼ਰ ਨਹੀਂ ਕਹਿੰਦੇ, ਇਹਨੂੰ ਗੈਰ ਹਾਜ਼ਰ ਕਹਿੰਦੇ। ਅਸੀਂ ਆਪਣੇ ਘਰੇ ਨਹੀਂ ਬੈਠੇ ਹੋਏ। ਜਿੱਦਣ ਚਿੱਤ ਤੇ ਮਨ ਜਿਹੜਾ ਸਾਵਧਾਨ ਹੋ ਜਾਏਗਾ, ਅੰਦਰ ਜਿਹੜਾ ਹੈ ਅੰਦਰ ਹੀ ਰਹੇਗਾ, ਕਿਤੇ ਨਹੀਂ ਭਟਕੇਗਾ, ਕੇਵਲ ਖਿਆਲ ਗੁਰੂ ਦਾ, ਕੇਵਲ ਸੁਰਤ ਸ਼ਬਦ ਦੇ ਵਿੱਚ, ਉਦਣ ਅਸੀਂ ਸਮਝਾਂਗੇ ਕਿ ਅਸੀਂ ਆਪਣੇ ਘਰ ਵਿੱਚ ਬੈਠੇ ਹਾਂ। ਕਈ ਅਰਥ ਇੱਦਾਂ ਲੈ ਲੈਂਦੇ, ਗੁਰੂ ਸਾਹਿਬ ਜੀ ਕਹਿੰਦੇ ਘਰੇ ਬੈਠੇ ਹੀ ਰੱਬ ਧਿਆਇਆ ਕਰੋ, ਗੁਰਦੁਆਰੇ ਆਉਣ ਦੀ ਲੋੜ ਹੀ ਨਹੀਂ। ਜਿੱਦਾਂ ਦੀ ਸਿੱਖਿਆ ਜਿਹਨੂੰ ਫਿੱਟ ਪੈਂਦੀ ਉਹ ਉੱਦਾਂ ਅਰਥ ਕਰ ਲੈਂਦਾ ਅਗਲਾ। ਪਰ ਇੱਥੇ ਅਰਥ ਇਹ ਹੈ ਭਾਈ ਕਿ ਆਪਣੇ ਅੰਤਰਾਤਮੇ ਨਿਜ ਸਰੂਪ ਹਿਰਦੇ ਵਿੱਚ ਟਿਕ ਜਾਓ ਤੇ ਅੰਦਰ ਬੈਠਿਆਂ ਜਿਹੜਾ ਹੈ ਫਿਰ ਗੁਰੂ ਗੁਰੂ ਕਰੋ ਤੇ ਮਾਲਕ ਬੜਾ ਤਰਸ ਕਰਦਾ ਹੈ, ਕਿਰਪਾ ਕਰਦਾ ਹੈ। ਗੁਰ ਪੂਰੈ ਸੱਚ ਕਹਿਆ, ਗੁਰੂ ਪੂਰੇ ਨੇ ਸੱਚੀ ਸਿੱਖਿਆ ਸੱਚਾ ਉਪਦੇਸ਼ ਜਦੋਂ ਦਿੱਤਾ ਹੈ, ਨਾਮ ਰੂਪੀ, ਨਾਮ ਹਮੇਸ਼ਾ ਸੱਚ ਹੈ, ਤੇ ਨਾਮ ਸਿਮਰਨ ਦੀ ਦਾਤ ਜਦੋਂ ਉਪਦੇਸ਼ ਰੂਪ ਦੇ ਵਿੱਚ ਸਾਡੀ ਝੋਲੀ ਵਿੱਚ ਪਾਈ ਹੈ, ਸੋ ਸੁਖ ਸਾਚਾ ਲਹਿਆ। ਫਿਰ ਉਹ ਕਹਿ ਲਓ ਕਿ ਸਦਾ ਰਹਿਣ ਵਾਲਾ ਜਿਹੜਾ ਸੁੱਖ ਹੈ, ਜਿਹੜਾ ਕਦੀ ਨਾਸ਼ ਹੀ ਨਹੀਂ ਹੁੰਦਾ। ਦੁਨਿਆਵੀ ਸੁੱਖ 2-4 ਦਿਨ ਰਹਿੰਦੇ ਨੇ, ਫਿਰ ਉੱਦਾਂ ਦੀ ਹਾਲਤ ਹੋ ਜਾਂਦੀ ਇਨਸਾਨ ਦੀ। ਪਰ ਇਹ ਨਾਮ ਸਿਮਰਨ ਦੇ ਨਾਲ ਆਇਆ ਹੋਇਆ ਸੁੱਖ ਐਸਾ ਹੈ ਕਿ ਭਾਵੇਂ ਚਰਖੜੀ ਤੇ ਚੜ੍ਹਾ ਦਿਓ, ਭਾਵੇਂ ਬੰਦ ਬੰਦ ਕਟਵਾ ਦਿਓ, ਭਾਵੇਂ ਜਿਹੜਾ ਹੈ ਦੋ ਫਾੜ ਆਰੇ ਦੇ ਨਾਲ ਕਰਵਾ ਦਿਓ, ਰੂੰ ਵਿੱਚ ਭਾਵੇਂ ਵਲੇਟ ਕੇ ਅਗਨ ਭੇਟ ਕਰ ਦਿਓ, ਦੇਗ ਦੇ ਵਿੱਚ ਭਾਵੇਂ ਬਿਠਾ ਕੇ ਉਬਾਲੇ ਦਵਾ ਦਿਓ, ਭਾਵੇਂ ਨੀਹਾਂ ਦੇ ਵਿੱਚ ਚਿਣਵਾ ਦਿਓ, ਤੇ ਭਾਵੇਂ ਜੰਗੇ ਮੈਦਾਨ ਦੇ ਵਿੱਚ ਸ਼ਹਾਦਤ ਦਾ ਜਾਮ ਵੀ ਪੀਣਾ ਪਵੇ, ਹੱਸਦਿਆਂ ਹੱਸਦਿਆਂ ਅਗਲੇ ਜਿਹੜਾ ਹੈ ਮੌਤ ਨੂੰ ਕਬੂਲਦੇ ਨੇ।
ਇਹ ਸੁੱਖ ਐਸਾ ਹੈ, ਸ਼ਹੀਦ ਕਰਨ ਵਾਲਾ ਵੀ ਉਹ ਵੀ ਘਬਰਾ ਜਾਂਦਾ, ਉਹਦੇ ਵੀ ਹੱਥ ਕੰਬਦੇ ਨੇ ਅਗਲੇ ਦੇ, ਪਰ ਜਿਹੜਾ ਸ਼ਹੀਦ ਹੋਣ ਵਾਲਾ ਹੈ ਉਹਦਾ ਐ ਚਿਹਰਾ ਗਦ ਗਦ ਕਰਦਾ। ਇਹਨੂੰ ਕਹਿੰਦੇ ਆਤਮਿਕ ਸੁੱਖ, ਜਿਹੜਾ ਕਦੀ ਮਿਟਣ ਵਾਲਾ ਨਹੀਂ। ਆਪਣਾ ਹੋਇਓ ਗੁਰ ਮਿਹਰਬਾਨਾ, ਜਦੋਂ ਸਾਡਾ ਗੁਰੂ ਸਾਡੇ ਤੇ ਮਿਹਰਬਾਨ ਹੋ ਜਾਵੇ, ਜਿਸ ਮਨੁੱਖ ਤੇ ਗੁਰੂ ਤਰਸ ਕਰਦਾ ਹੈ, ਆਨੰਦ ਸੂਖ ਕਲਿਆਣ ਮੰਗਲ ਸਿਉ ਘਰ ਆਏ ਕਰ ਇਸ਼ਨਾਨਾ। ਹਿਰਦੇ ਵਿੱਚ ਆਨੰਦ ਆਏਗਾ, ਹਿਰਦੇ ਵਿੱਚ ਆਤਮਿਕ ਸੁੱਖ ਆਏਗਾ, ਸਦੀਵੀ ਸੁੱਖ, ਹਿਰਦੇ ਵਿੱਚ ਕਲਿਆਣਤਾ ਆਏਗੀ, ਹਿਰਦੇ ਵਿੱਚ ਖੁਸ਼ੀ ਦੇ ਜਿਹੜਾ ਹੈ ਗੀਤ ਕਹਿ ਲਓ ਕਿ ਵੱਜਣਗੇ, ਅਨਾਹਦ ਧੁਨੀ ਪੈਦਾ ਹੋਏਗੀ। ਕਦੋਂ? ਜਦੋਂ ਗੁਰੂ ਦੇ ਉਪਦੇਸ਼ ਰਾਹੀਂ ਆਪਣੇ ਅੰਦਰ ਨੂੰ ਅਸੀਂ ਇਸ਼ਨਾਨ ਕਰਵਾਇਆ, ਮਨ ਨੂੰ ਪਵਿੱਤਰ ਕਰ ਲਿਆ, ਹਿਰਦੇ ਵਿੱਚ ਇਹ ਅਵਸਥਾਵਾਂ ਆਉਂਦੀਆਂ ਨੇ। ਰਹਾਉ ਸਾਚੀ ਗੁਰ ਵਡਿਆਈ, ਗੁਰੂ ਦੀ ਜਿਹੜੀ ਵਡਿਆਈ ਨਾ, ਇਹਦੀ ਕੋਈ ਬਰਾਬਰੀ ਨਹੀਂ ਕਰ ਸਕਦਾ। ਬੜੀ ਉੱਚਤਾ ਹੈ, ਬੜੀ ਉੱਚੀ ਸੁੱਚੀ ਕਹਿ ਲਓ ਕਿ ਇੱਕ ਪ੍ਰਕਾਰ ਦੀ ਪਦਵੀ ਹੈ। ਤਾਕੀ ਕੀਮਤ ਕਹਿਣ ਨਾ ਜਾਈ, ਗੁਰੂ ਦੀ ਇਸ ਵਡਿਆਈ ਦੀ ਕੀਮਤ ਕੋਈ ਨਹੀਂ ਹੈ। ਆਪਾਂ ਕਹੀਏ ਮੁੱਲ ਖਰੀਦ ਲਈਏ, ਨਹੀਂ ਖਰੀਦਿਆ ਜਾਂਦਾ। ਗੁਰੂ ਦੀ ਬਖਸ਼ਿਸ਼ ਨੂੰ ਮੁੱਲ ਨਹੀਂ ਖਰੀਦਿਆ ਜਾ ਸਕਦਾ। ਇਸੇ ਕਰਕੇ ਬਚਨ ਨੇ, ਕੰਚਨ ਸਿਉ ਪਾਈਐ ਨਹੀਂ ਤੋਲ। ਸੋਨੇ ਦੇ ਬਰਾਬਰ ਵੀ ਜੇਕਰ ਤੁਸੀਂ ਕਹੋ ਨਾ ਆਪਣੇ ਆਪ ਨੂੰ ਤੋਲ ਦੇਵਾਂ ਮੈਂ, ਨਹੀਂ ਤੁਸੀਂ ਖਰੀਦ ਸਕਦੇ ਵਾਹਿਗੁਰੂ ਦੇ ਨਾਮ। ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ RAM ਲਿਆ ਹੈ ਮੋਲ। ਰੱਬ ਨੂੰ ਜੇਕਰ ਪ੍ਰਾਪਤ ਕਰਨਾ ਹੈ ਤੇ ਭੇਟਾ ਕੇਵਲ ਤਾਂ ਕੇਵਲ ਮਨ ਨੂੰ ਅਰਪਣ ਕਰਨਾ, ਸਰੀਰ ਨੂੰ ਅਰਪਣ ਕਰਨਾ। ਕਿ ਮੇਰਾ ਕੁਛ ਨਹੀਂ ਹੈ ਜੀ, ਸਭ ਕੁਛ ਤੁਹਾਡਾ ਹੀ ਹੈ। ਅੱਗੇ ਮਾਲਕ ਕਹਿੰਦੇ, ਸਿਰ ਸ਼ਾਹਾਂ ਪਾਤਸ਼ਾਹ, ਮੇਰਾ ਗੁਰੂ ਸ਼ਾਹਾਂ ਦਾ ਵੀ ਪਾਤਸ਼ਾਹ ਹੈ। ਕੱਲ੍ਹ ਸ਼ਾਮ ਦੇ ਦੀਵਾਨਾਂ ਵਿੱਚ ਇੱਕ ਘਟਨਾ ਆਈ। ਬਾਬਾ ਮਹਾਂਦੇਵ ਜੀ ਨੂੰ ਪ੍ਰਿਥੀ ਚੰਦ ਕਹਿੰਦਾ, ਕਹਿੰਦਾ ਮੈਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਿਕਾਇਤ ਲਾਉਣੀ ਹੈ ਜਹਾਂਗੀਰ ਬਾਦਸ਼ਾਹ ਕੋਲ ਜਾ ਕੇ, ਮੇਰੀ ਚੱਲਦੀ ਉੱਥੇ, ਮੈਂ ਬਾਦਸ਼ਾਹ ਦੀ ਖੁਸ਼ਾਮਦ ਕਰਾਂਗਾ, ਬਾਦਸ਼ਾਹ ਫਿਰ ਮੈਨੂੰ ਇਹ ਗੱਦੀ ਖੋਹ ਕੇ ਤੇ ਮੈਨੂੰ ਬਿਠਾ ਦੇਗਾ। ਗੁਰੂ ਅਰਜਨ ਦੇਵ ਅਤੇ ਉਹਨਾਂ ਦੇ ਅਸਲ ਦੇ ਵਿੱਚ ਪਰਿਵਾਰ ਸਾਰੇ ਨੂੰ ਉਹ ਜੇਲ੍ਹ ਦੇ ਵਿੱਚ ਬੰਦ ਕਰ ਦੇਗਾ, ਤਸੀਹੇ ਦੇਗਾ। ਮੈਂ ਬਾਦਸ਼ਾਹ ਕੋਲ ਚੱਲਿਆ, ਤੂੰ ਵੀ ਚੱਲ ਮੇਰੇ ਨਾਲ। ਗੁਰੂ ਅਰਜਨ ਦੇਵ ਮਹਾਰਾਜ ਜੀ ਤੋਂ ਵੱਡੇ ਨੇ ਬਾਬਾ ਮਹਾਂਦੇਵ, ਤੇ ਬਾਬਾ ਮਹਾਂਦੇਵ ਤੋਂ ਵੱਡੇ ਪ੍ਰਿਥੀ ਚੰਦ। ਤੇ ਅੱਗਿਓਂ ਮਹਾਂਦੇਵ ਜੀ ਨੇ ਬੜਾ ਸੋਹਣਾ ਜਵਾਬ ਦਿੱਤਾ। ਕਹਿਣ ਲੱਗਾ, ਜਿਹਦੇ ਕੋਲ ਪਾਤਸ਼ਾਹ ਹੋਵੇ ਉਹਨੂੰ ਬਾਦਸ਼ਾਹ ਕੋਲ ਜਾਣ ਦੀ ਲੋੜ ਨਹੀਂ। ਜਿਹਦੇ ਕੋਲ ਪਾਤਸ਼ਾਹ ਹੋਵੇ ਉਹਨੂੰ ਬਾਦਸ਼ਾਹ ਕੋਲ ਜਾਣ ਦੀ ਲੋੜ ਨਹੀਂ। ਇਹ ਬਾਦਸ਼ਾਹ ਤੇ ਅਸਲ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਨੇ, ਪਰ ਸਿਰ ਸ਼ਾਹਾਂ ਬਾਦਸ਼ਾਹ ਅਸਲ ਦੇ ਵਿੱਚ ਜਿਹੜਾ ਹੈ ਬਾਦਸ਼ਾਹਾਂ ਦਾ ਵੀ ਬਾਦਸ਼ਾਹ ਮੇਰਾ ਗੁਰੂ ਅਰਜਨ ਦੇਵ ਮਹਾਰਾਜ। ਮੈਂ ਉਹਨੂੰ ਭਰਾ ਦੀ ਨਜ਼ਰ ਨਾਲ ਨਹੀਂ ਵੇਖਦਾ, ਉਹ ਗੁਰੂ ਹੈ। ਸੋ ਗੁਰੂ ਮੇਰਾ ਪਾਤਸ਼ਾਹਾਂ ਦਾ ਵੀ ਕਹਿ ਲਓ ਕਿ ਪਾਤਸ਼ਾਹ ਹੈ। ਗੁਰ ਭੇਟਤ ਮਨ ਉਮਾਹਾ, ਗੁਰੂ ਨੂੰ ਮਿਲਿਆ ਅੰਦਰ ਖੁਸ਼ੀ ਆਉਂਦੀ ਹੈ, ਉਤਸ਼ਾਹ ਆਉਂਦਾ ਹੈ, ਆਤਮਿਕ ਅਵਸਥਾ ਖਿੜਦੀ ਹੈ। ਸਗਲ ਪਰਾਛਤ ਲਾਥੇ, ਪਰਾਛਤ ਤੋਂ ਭਾਵ ਪਾਪ, ਸਾਰੇ ਪਾਪ ਲਹਿ ਜਾਂਦੇ ਨੇ। ਮਿਲ ਸਾਧ ਸੰਗਤ ਕੈ ਸਾਥੀ, ਜਦੋਂ ਗੁਰੂ ਕੀ ਸੰਗਤ ਕਰੀਦੀ ਹੈ ਜਾਂ ਸੰਗਤ ਵਿੱਚ ਬੈਠੀਦਾ ਤੇ ਗੁਰੂ ਦੇ ਉਪਦੇਸ਼ ਨੂੰ ਜਦੋਂ ਸੁਣੀਦਾ ਹੈ, ਸਾਰੇ ਪਾਪ ਲਹਿ ਜਾਂਦੇ ਨੇ। ਗੁਣ ਨਿਧਾਨ ਹਰ ਨਾਮਾ, ਵਾਹਿਗੁਰੂ ਦਾ ਨਾਮ ਗੁਣਾਂ ਦਾ ਖਜ਼ਾਨਾ ਹੈ। ਜਪ ਪੂਰਨ ਹੋਏ ਕਾਮਾ, ਜਿਹੜਾ ਵੀ ਜਪਦਾ ਹੈ ਉਹਦੇ ਕਾਰਜ ਰਾਸ ਹੋ ਜਾਂਦੇ ਨੇ, ਉਹਦੇ ਕਾਰਜ ਪੂਰੇ ਹੁੰਦੇ ਨੇ, ਜੋ ਵੀ ਸ਼ਰਧਾ ਭਾਵਨਾ ਦੇ ਨਾਲ ਰੱਬ ਰੱਬ ਕਰਦਾ। ਅਖੀਰ ਵਿੱਚ ਮਾਲਕ ਕਹਿੰਦੇ, ਗੁਰ ਕੀਨੋ ਮੁਕਤ ਦੁਆਰਾ, ਗੁਰੂ ਨੇ ਕਿਰਪਾ ਕੀਤੀ, ਮੁਕਤੀ ਦਾ ਦਰਵਾਜ਼ਾ ਸਾਡੇ ਲਈ ਖੋਲ੍ਹ ਦਿੱਤਾ ਕਿ ਜੇ ਇਸ ਦਰਵਾਜ਼ੇ ਰਾਹੀਂ ਪ੍ਰਵੇਸ਼ ਹੋਣਾ ਹੈ ਤੇ ਫਿਰ ਇੱਕ ਕੰਮ ਕਰਨਾ ਪਏਗਾ। ਮੈਂ ਮੇਰੀ ਨੂੰ ਖਤਮ ਕਰਕੇ ਆਪਣੇ ਅੰਦਰ ਨਿਮਾਣਤਾ ਲਿਆ ਕੇ ਰੱਬ ਰੱਬ ਕਰ, ਇਸ ਮੁਕਤੀ ਦੇ ਦਰਵਾਜ਼ੇ ਤੋਂ ਪਾਰ ਲੰਘਾ ਦਿਆਂਗਾ। ਸਭ ਸ੍ਰਿਸ਼ਟ ਕਰੈ ਜੈਕਾਰਾ, ਗੁਰੂ ਦੀ ਕਿਰਪਾ ਨਾਲ ਇਹ ਮੁਕਤੀ ਦਾ ਦਰਵਾਜ਼ਾ ਮਿਲਿਆ।
ਸੰਪੂਰਨ ਸ੍ਰਿਸ਼ਟੀ ਗੁਰੂ ਦਾ ਜੈ ਜੈਕਾਰ ਕਰਦੀ ਹੈ। ਨਾਨਕ ਪ੍ਰਭ ਮੇਰੇ ਸਾਥੀ, ਗੁਰੂ ਦੀ ਕਿਰਪਾ ਦੇ ਨਾਲ ਹੁਣ ਰੱਬ ਮੇਰੇ ਅੰਗ ਸੰਗ। ਭਾਵ ਮੈਨੂੰ ਹੁਣ ਮੇਰੇ ਤੇ ਇਹ ਕਿਰਪਾ ਹੋ ਗਈ ਹੈ ਕਿ ਮੈਂ ਜਿੱਥੇ ਵੀ ਵੇਖਣਾ ਮੈਨੂੰ ਰੱਬ ਦਿਖਦਾ ਹੁਣ, ਭਾਵੇਂ ਕੋਲ ਹੈ ਕਿਤੇ ਵੀ ਹੈ, ਜਿੱਥੇ ਵੀ ਦ੍ਰਿਸ਼ਟੀ ਜਾਂਦੀ ਹੈ ਉੱਥੇ ਰੱਬ ਦਿਖਦਾ ਹੈ। ਜਨਮ ਮਰਨ ਭੈ ਲਾਥੇ, ਜਿਹੜਾ ਜੰਮਣ ਮਰਨ ਦਾ ਡਰ ਸੀ ਨਾ, ਉਹ ਗੁਰੂ ਨੇ ਕਿਰਪਾ ਕਰਕੇ ਲਾਹ ਦਿੱਤਾ, ਖਤਮ ਕਰਤਾ, ਬਖਸ਼ਿਸ਼ ਹੋ ਗਈ ਹੁਣ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜਦੋਂ ਗੁਰੂ ਤਰਸਦੇ ਘਰ ਵਿੱਚ ਆਉਂਦਾ ਹੈ ਨਾ, ਬੜੀ ਕਿਰਪਾ ਕਰਦਾ ਹੈ, ਬਹੁਤ ਰਹਿਮਤ ਕਰਦਾ ਹੈ। ਮਾਲਕ ਕਿਰਪਾ ਕਰੇ ਜੀ, ਬਚਨ ਹਿਰਦਿਆਂ ਵਿੱਚ ਵਸਣ, ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।